ਮਾਨਸਾ ਜ਼ਿਲ੍ਹੇ ਦੇ ਵਿੱਚ ਤੇਂਦੂਏ ਦੀ ਅਫਵਾਹ ਫੈਲਣ ਤੋਂ ਬਾਅਦ ਡਿਪਟੀ ਕਮਿਸ਼ਨਰ ਮਾਨਸਾ ਕੁਲਵੰਤ ਸਿੰਘ ਨੇ ਇੱਕ ਕਮੇਟੀ ਬਣਾਈ, ਜਿਸ ਦੇ ਵਿੱਚ ਜ਼ਿਲ੍ਹੇ ਦੇ ਸਾਰੇ ਐਸਡੀਐਮ ਤੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਨੂੰ ਵੀ ਸ਼ਾਮਿਲ ਕੀਤਾ ਗਿਆ। ਹੁਣ ਕਮੇਟੀ ਜਲਦ ਹੀ ਸਾਰੇ ਪਿੰਡਾਂ ਦੇ ਵਿੱਚ ਤਲਾਸ਼ੀ ਮੁਹਿੰਮ ਚਲਾਏਗੀ। ਕਈ ਪਿੰਡਾਂ ਦੇ ਵਿੱਚ ਜੰਗਲੀ ਜਾਨਵਰਾਂ ਦੀ ਮੌਜੂਦਗੀ ਦੀਆਂ ਅਫਵਾਹਾਂ ਫੈਲੀਆਂ ਹੋਈਆਂ ਨੇ, ਪਰ ਕੋਈ ਠੋਸ ਸਬੂਤ ਹਾਲੇ ਤੱਕ ਨਹੀਂ ਮਿਲੇ, ਜਿਸ ਕਰਕੇ ਲੋਕਾਂ ਦੇ ਸ਼ੱਕ ਨੂੰ ਦੂਰ ਕਰਨ ਦੇ ਲਈ ਇਹ ਕਮੇਟੀ ਬਣਾਈ ਗਈ ਹੈ। ਤਾਂ ਮਾਨਸਾ ਦੇ ਵਿੱਚ ਕਮੇਟੀ ਬਣਾਈ ਗਈ ਹੈ DC ਦੇ ਵੱਲੋਂ। ਤਾਂ ਜੰਗਲੀ ਜਾਨਵਰ ਜਿਹੜੇ ਨੇ ਉੱਥੇ ਘੁੰਮ ਰਹੇ ਨੇ ਸ਼ਰੇਆਮ, ਤੇ ਖੁੱਲੇ ਦੇ ਵਿੱਚ ਜੰਗਲੀ ਜਾਨਵਰਾਂ ਦਾ ਇਸ ਤਰੀਕੇ ਦੇ ਨਾਲ ਘੁੰਮਣਾ ਲੋਕਾਂ ਦੇ ਲਈ ਕਿਤੇ ਨਾ ਕਿਤੇ ਇੱਕ ਡੇਂਜਰ ਜ਼ੋਨ ਮੰਨਿਆ ਜਾ ਰਿਹਾ ਹੈ। ਇਸ ਕਰਕੇ ਕਮੇਟੀ ਬਣਾਈ ਗਈ ਹੈ ਜੋ ਕਿ ਸਾਰੇ ਏਰੀਆਜ਼ ਦੇ ਵਿੱਚ ਜਾ ਕੇ ਪੂਰੀ ਤਲਾਸ਼ੀ ਲਏਗੀ, ਪੂਰੀ ਪੜਤਾਲ ਕਰੇਗੀ, ਜੇ ਕੁਝ ਨਿਸ਼ਾਨ ਮਿਲਦੇ ਨੇ ਕਿਸੇ ਜੰਗਲੀ ਜਾਨਵਰ ਦੇ ਜੋ ਕਿ ਘਾਤਕ ਸਾਬਿਤ ਹੁੰਦੇ ਨੇ ਲੋਕਾਂ ਦੇ ਲਈ। ਇਸ ਕਰਕੇ ਇਹ ਕਮੇਟੀ ਬਣਾਈ ਗਈ ਹੈ। ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਸਾਂਝੀ ਕਰਨ ਲਈ ਸਾਡੇ ਨਾਲ ਭੁਪਿੰਦਰ ਜੁੜ ਗਏ ਨੇ ਮਾਨਸਾ ਤੋਂ। ਭੁਪਿੰਦਰ, ਕੀ ਕੁਝ ਜਾਣਕਾਰੀ ਹੈਗੀ ਹੈ? ਇਹ ਜੰਗਲੀ ਜਾਨਵਰ ਜਿਹੜੇ ਨੇ ਉੱਥੇ ਸ਼ਰੇਆਮ ਘੁੰਮ ਰਹੇ ਨੇ, ਅਫਵਾਹ ਹੈ ਜਾਂ ਫਿਰ ਸੱਚ ਹੈ?
ਬਿਲਕੁਲ ਪੁਸ਼ਪਾ ਜੀ, ਤੁਹਾਨੂੰ ਦੱਸ ਦੇਵਾਂ ਮੈਂ, ਇਹ ਜਿਹੜਾ ਜੰਗਲੀ ਜਾਨਵਰ ਹੈ, ਇਹਦੇ ਅਸੀਂ ਪੂਰੀ ਤਸੱਲੀ ਨਾਲ ਇਹ ਨਹੀਂ ਕਹਿ ਸਕਦੇ ਕਿ ਇਹ ਚੀਤਾ ਹੈ ਜਾਂ ਇੱਕ ਜੰਗਲੀ ਬਿੱਲਾ ਹੈ। ਇਸ ਕਰਕੇ ਜਦੋਂ ਲੋਕਾਂ ਵਿੱਚ ਦਹਿਸ਼ਤ ਪਈ ਹੋਈ ਹੈ ਵੀ ਇਹ ਮਤਲਬ ਚੀਤਾ ਹੈਗਾ, ਪਰੰਤੂ ਹਜੇ ਤੱਕ ਇਹ ਕੋਈ ਸਪਸ਼ਟ ਨਹੀਂ ਕਰ ਸਕਿਆ ਵੀ ਇਹ ਚੀਤਾ, ਕਿਉਂਕਿ ਨਜ਼ਦੀਕ ਜਾ ਕੇ ਕਿਸੇ ਨੇ ਹਜੇ ਤੱਕ ਇਸ ਨੂੰ ਨਹੀਂ ਦੇਖਿਆ। ਦੂਰੋਂ ਹੀ ਇਹਦੀ ਕਵਰੇਜ ਹੋਈ ਹੈ, ਦੂਰੋਂ ਹੀ ਇਹਦੀਆਂ ਵੀਡੀਓ ਬਣਾਈਆਂ ਗਈਆਂ ਨੇ। ਹਜੇ ਤੱਕ ਇਹਨੇ ਜਾਨੀ ਮਾਲੀ ਨੁਕਸਾਨ ਕੋਈ ਵੀ ਨਹੀਂ ਹੈ, ਲੇਕਿਨ ਇੱਥੋਂ ਇਹ ਪਤਾ ਲੱਗਦਾ ਵੀ ਇਹ ਕਿਸੇ ਪਾਸਿਓਂ ਖੁੱਲੇ ਏਰੀਏ ਦੇ ਵਿੱਚੋਂ ਇੱਥੇ ਪਹੁੰਚ ਚੁੱਕਿਆ, ਪਰ ਹਜੇ ਤੱਕ ਇਸ ਦਾ ਕਿਸੇ ਕਿਸਮ ਦਾ ਵੀ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ। ਇਸ ਕਰਕੇ DC ਮਾਨਸਾ ਨੇ ਇਸ ਨੂੰ ਸਪਸ਼ਟ ਕਰਨ ਵਾਸਤੇ ਵੀ ਇਹ ਜੰਗਲੀ ਬਿੱਲਾ ਹੈ ਜਾਂ ਟਾਈਗਰ ਹੈ, ਇਸ ਨੂੰ ਦੇਖਣ ਵਾਸਤੇ, ਇਸ ਨੂੰ ਕੰਟਰੋਲ ਕਰਨ ਵਾਸਤੇ ਜੰਗਲਾਤ ਵਿਭਾਗ ਨੂੰ ਅਤੇ ਮਾਨਸਾ ਦੇ ਐਸਡੀਐਮ ਨੂੰ, ਸਰਦੂਲਗੜ੍ਹ ਦੇ ਐਸਡੀਐਮ ਨੂੰ ਅਤੇ ਤਹਿਸੀਲਦਾਰਾਂ ਨੂੰ ਸਾਰਿਆਂ ਨੂੰ ਇੱਕ ਕਮੇਟੀ ਬਣਾ ਕੇ ਇਸ ਨੂੰ ਦੇਖਣ ਵਾਸਤੇ, ਇਸ ਨੂੰ ਫੜ ਕੇ ਜੰਗਲ ਵਿੱਚ ਛੱਡਣ ਵਾਸਤੇ ਕਮੇਟੀ ਤਿਆਰ ਕਰਕੇ ਇਸਦਾ ਪ੍ਰਬੰਧ ਕੀਤਾ ਗਿਆ ਹੈ। ਜੀ ਪੁਸ਼ਪਾ।
ਜੀ ਭੁਪਿੰਦਰ, ਲੋਕਾਂ ਨੂੰ ਕੀ ਕੁਝ ਸਲਾਹ ਦਿੱਤੀ ਗਈ ਹੈ? ਕਿਉਂਕਿ ਜੇਕਰ ਇਹ ਜੰਗਲੀ ਜਾਨਵਰ ਹੈ ਤਾਂ ਲੋਕਾਂ ਦੇ ਲਈ ਘਾਤਕ ਸਾਬਿਤ ਹੋ ਸਕਦਾ ਹੈ। ਲੋਕਾਂ ਨੂੰ ਕੀ ਕਮੇਟੀ ਦੇ ਵੱਲੋਂ ਕੋਈ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਘਰ ਦੇ ਅੰਦਰ ਰਹਿਣ, ਆਪਣਾ ਧਿਆਨ ਰੱਖਣ, ਇੱਦਾਂ ਦੀ ਕੁਝ ਹਦਾਇਤਾਂ ਕਮੇਟੀ ਦੇ ਵੱਲੋਂ?
ਬਿਲਕੁਲ ਪੁਸ਼ਪਾ, ਤੁਹਾਨੂੰ ਦੱਸ ਦਈਏ, ਇਹ ਕਹਿਣਾ ਹੈ ਵੀ ਕੋਈ ਵੀ ਇਸ ਨਾਲ ਕੋਈ ਸ਼ਰਾਰਤਬਾਜ਼ੀ ਨਾ, ਕੋਈ ਹੁੱਲੜਬਾਜ਼ੀ ਨਾ ਕਰੇ।
ਜੀ।
ਜੇਕਰ ਤੁਹਾਨੂੰ ਦਿਸਦਾ ਵੀ ਹੈ ਤਾਂ ਆਪ ਇੱਕ ਸਾਇਲੈਂਟ ਹੋ ਕੇ ਇੱਕ ਸਾਈਡ ਤੇ ਹੋ ਜਾਓ ਤਾਂ ਕਿ ਇਸ ਨੂੰ ਰਾਸਤਾ ਦਿੱਤਾ ਜਾਵੇ, ਕਿਸੇ ਦਾ ਇਹ ਜਾਨੀ ਜਾਂ ਮਾਲੀ ਨੁਕਸਾਨ ਨਾ ਕਰੇ। ਇਸ ਨੂੰ ਲੈ ਕੇ ਕਮੇਟੀ ਸਾਰੇ ਪਿੰਡਾਂ ਵਿੱਚ ਜਾ ਕੇ ਦੱਸ ਰਹੀ ਹੈ ਵੀ ਤੁਸੀਂ ਇਸ ਨਾਲ ਕੋਈ ਵੀ ਕਿਸੇ ਕਿਸਮ ਦੀ ਹਰਕਤ ਨਹੀਂ ਕਰਨੀ ਜਾਂ ਇਸ ਦੇ ਹੁੱਲੜਬਾਜ਼ੀ ਕਰਕੇ ਰੌਲਾ ਨਹੀਂ ਪਾਉਣਾ ਜਾਂ ਇਸ ਦੇ ਕੋਈ ਚੀਜ਼ ਨਹੀਂ ਮਾਰਨੀ, ਤਾਂ ਕਿ ਕਿਸੇ ਵੱਲ ਵੀ ਇਹ ਘਾਤਕ ਹਮਲਾ ਨਾ ਕਰ ਸਕੇ। ਜੀ ਪੁਸ਼ਪਾ।
ਠੀਕ ਹੈ ਭੁਪਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਜਿਹੜੀ ਸਾਂਝੀ ਕੀਤੀ। ਤਾਂ ਜੰਗਲੀ ਜਾਨਵਰ ਜਿਹੜੇ ਨੇ ਸ਼ਰੇਆਮ ਘੁੰਮ ਰਹੇ ਨੇ, ਇਹ ਮਾਨਸਾ ਦੇ ਵਿੱਚ ਖਬਰ ਫੈਲੀ ਹੋਈ ਹੈ।